ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲੀ ਜਿਹੜੀ ਖਬਰ ਦੇ ਨਾਲ, ਜੋ ਸਟਾਕਟਨ ਦੇ ਵਿੱਚ ਬੀਤੇ ਵੀਕਐਂਡ ਦੇ ਉੱਤੇ ਗੋਲੀਕਾਂਡ ਵਾਪਰਿਆ, ਉਸ ਨੂੰ ਲੈ ਕੇ ਕਈ ਤਰੀਕੇ ਦੇ ਅ, ਜਿਹੜੀਆਂ ਚਰਚਾਵਾਂ ਉਹ ਚੱਲ ਰਹੀਆਂ ਆ।
ਜੀ।
ਅ, ਚਾਰ ਜਣਿਆਂ ਦੀ ਮੌਤ ਹੋਈ ਆ, ਤਿੰਨ ਉਹਨਾਂ ਦੇ ਵਿੱਚੋਂ ਛੋਟੀ ਉਮਰ ਦੇ ਬੱਚੇ ਜਿਹੜੇ ਉਹ ਦੱਸੇ ਜਾਂਦੇ ਹੈਗੇ ਆ। ਸੋ ਬਹੁਤ ਹੀ ਮੰਦਭਾਗੀ ਘਟਨਾ ਸਟਾਕਟਨ ਦੇ ਇਲਾਕੇ ਦੇ ਵਿੱਚ ਵਾਪਰੀ, ਜਦ ਇੱਕ ਬਰਥਡੇ ਪਾਰਟੀ ਇਸ ਸ਼ੂਟਿੰਗ ਰੇਂਜ ਦੇ ਕਹਿ ਲਓ ਵੀ ਉਸ ਹਿਸਾਬ ਦੇ ਨਾਲ ਪਹੁੰਚ ਗਈ।
ਜੀ।
ਖਬਰਾਂ ਵੀ ਚੱਲਦੀਆਂ ਰਹੀਆਂ ਵੀ ਅ, ਜਿਹੜੇ ਕੁਝ ਰੈਪਰਸ ਆ ਜਾਂ ਕਹਿ ਲਓ ਵੀ ਜਿਹੜੇ ਅ, ਉਹਨਾਂ ਅ, ਇ- ਇੱਥੋਂ ਦੇ ਲੋਕਾਂ ਦੇ ਅ, ਜਿਹੜੇ ਗਾਇਕ ਕਹਿ ਲਓ ਜਾਂ ਰੈਪਰ ਜਿੱਦਾਂ ਵੀ ਆਪਾਂ ਕਹਿੰਦੇ ਆ, ਵੀ ਉਹਨਾਂ ਦੀ ਆਪਸੀ ਅ, ਜਿਹੜੀ ਇਹ ਲੜਾਈ ਸੀਗੀ।
ਹਾਂਜੀ।
ਸੋ ਗੈਂਗ ਰਿਲੇਟਡ ਨਾਲ ਦੇ ਨਾਲ ਜਾਂ ਇੱਕ ਦੂਜੇ ਨੂੰ ਅ, ਢਾਉਣ ਦੀ ਜਿਹੜੀ ਗੱਲ ਹੈ ਇਸ ਦੇ ਵਿੱਚ ਵੀ ਬੱਚਿਆਂ ਦਾ ਕੀ ਦੋਸ਼ ਸੀ ਇਸ ਦੇ ਵਿੱਚ?
ਹੂੰ।
ਅ, ਇਹ ਤਾਂ ਸਾਰੇ ਜਾਣੇ ਜਾਣਦੇ ਆ ਵੀ ਵਿਚਾਰੇ ਨਿਰਦੋਸ਼ ਸੀਗੇ ਇਹ ਅ, ਅ, ਜਿਹੜੇ ਬੱਚੇ ਆ, ਅੱਠ ਸਾਲ, ਨੌਂ ਸਾਲ, ਚੌਦਾਂ ਸਾਲ ਤੇ ਇੱਕੀ ਸਾਲ ਦੀ ਉਮਰ ਦੇ ਸੀਗੇ, ਅ, ਜਿਨ੍ਹਾਂ ਦੀਆਂ ਜਿਹੜੀਆਂ ਇਹ ਮੌਤਾਂ ਹੋਈਆਂ।
ਹੂੰ।
ਸੈਨ ਵਕੀਨ ਕਾਉਂਟੀ ਸ਼ੈਰਿਫ ਆਫਿਸ ਨੇ ਇਸ ਦੇ ਬਾਰੇ ਜਿਹੜੀ ਉਹ ਜਾਣਕਾਰੀ ਦਿੱਤੀ ਆ। ਅ, ਹੁਣ ਜਿਹੜਾ ਇਸ ਦੇ ਵਿੱਚ ਇਹ ਪਤਾ ਲੱਗਾ ਵੀ ਨਾਲ ਗਿਆਰਾਂ ਜਣੇ ਹੋਰ ਕ੍ਰਿਟੀਕਲੀ ਜਿਹੜੇ ਆ ਇੰਜਰਡ ਹੋਏ ਆ। ਇੱਕ ਰੈਸਟੋਰੈਂਟ ਦੇ ਬਾਹਰ ਇਹ ਜਿਹੜਾ ਇਨਸੀਡੈਂਟ ਆ ਆ ਵਾਪਰਿਆ ਸੀਗਾ। ਸਿਟੀ ਦੇ ਅ, ਅ, ਜਿਹੜੇ ਮੇਅਰ, ਡਿਪਟੀ ਮੇਅਰ ਆ, ਉਹਨਾਂ ਨੇ ਇਸ ਦੇ ਉੱਤੇ ਕੜੀ ਜਿਹੜੀ ਆ ਨਿੰਦਾ ਕੀਤੀ ਆ। ਓਵਰਆਲ ਮੁਲਕ ਦੇ ਵਿੱਚ ਅ, ਇਸ ਦੀ ਜਿਹੜੀ ਆ ਉਹ ਨਿੰਦਾ ਆ ਉਹ ਹੋ ਰਹੀ ਹੈਗੀ ਹੈ। ਬਰਥਡੇ ਪਾਰਟੀ ਦੇ ਉੱਤੇ ਅਜਿਹੀ ਚੀਜ਼ ਵਾਪਰੂਗੀ ਕਿਸੇ ਨੂੰ ਇਹ ਚਿੱਤ ਚੇਤਾ ਵੀ ਨਹੀਂ ਸੀ। ਕਿੱਥੇ ਅ, ਇੱਕ ਦੋ ਸਾਲ ਦੇ ਬੱਚੇ ਦਾ ਜਿਹੜਾ ਜਨਮ ਦਿਨ ਮਨਾਇਆ ਜਾ ਰਿਹਾ ਸੀ, ਉਹ ਅ, ਸ਼ੋਕ ਦੇ ਵਿੱਚ ਬਦਲ ਜਾਊਗਾ, ਇਹ ਕਿਸੇ ਨੂੰ ਵੀ ਚਿੱਤ ਚੇਤਾ ਜਿਹੜਾ ਉਹ ਨਹੀਂ ਸੀਗਾ।
ਸਹੀ।
ਅ, ਸ਼ੈ- ਅ, ਜਿਹੜੇ ਮੈਂ- ਅ, ਮੇਅਰ, ਅ, ਡਿਪਟੀ ਮੇਅਰ ਤੇ ਨਾਲ ਦੇ ਨਾਲ ਜਿਹੜੇ ਡਿਸਟ੍ਰਿਕਟ ਅਟਾਰਨੀ, ਉਹਨਾਂ ਨੇ ਕਿਹਾ ਅਨਫੈਦਮੇਬਲ, ਵੀ ਇਹ ਸੋਚੀ ਵੀ ਨਹੀਂ ਜਾ ਸਕਦੀ ਸੀ ਵੀ ਇਦਾਂ ਦੀ ਇਹ ਜਿਹੜੀ ਘਟਨਾ ਆ ਉਹ ਵਾਪਰੀ ਆ। ਸਟਾਕਟਨ ਦੀ ਮੇਅਰ ਜਿਹੜੀ ਕ੍ਰਿਸਟੀਨਾ ਫੁਗਾਜ਼ੀ, ਉਹਨਾਂ ਨੇ ਕਿਹਾ ਵੀ ਇਹ ਅਨਅਸੈਪਟੇਬਲ ਆ, Stockton is better than this. ਕਹਿੰਦੇ ਵੀ ਪਰਿਵਾਰ ਇਸ ਟਾਈਮ ਇਕੱਠੇ ਨੇ ਅ, ਆ ਜਿਹੜੇ ਹਸਪਤਾਲ ਦੇ ਵਿੱਚ, ਜਿੱਥੇ ਕਿੱਥੇ ਇੰਜੋਏ ਕਰ ਰਹੇ ਹੋਣੇ ਸੀ, ਕਿੱਥੇ ਹੁਣ ਇਹਨਾਂ ਨੂੰ ਹਸਪਤਾਲ ਦੇ ਵਿੱਚ ਅ, ਜਾਣਾ ਪੈ ਰਿਹਾ ਆ ਤੇ ਇੱਕ ਦੂਜੇ ਦੀ ਸਿਹਤਯਾਬੀ ਲਈ ਅਰਦਾਸਾਂ ਜਿਹੜੀਆਂ ਉਹ ਕਰਨੀਆਂ ਪੈ ਰਹੀਆਂ ਆ। ਅ, ਮੇਅਰ ਨੇ ਕੱਲ ਜਿਹੜਾ ਕਿਹਾ ਵੀ ਦਸ ਹਜ਼ਾਰ ਡਾਲਰ ਦਾ ਜਿਹੜਾ ਰਿਵਾਰਡ ਆ ਉਹ ਮੈਚ ਕਰਨਗੇ, ਜਿਹੜਾ ਆਲਰੇਡੀ ਕਿਸੇ ਹੋਰ ਨੇ ਵੀ ਐਲਾਨਿਆ ਹੋਇਆ ਆ। ਇਸ ਤੋਂ ਇਲਾਵਾ ਸਟਾਕਟਨ ਸਿਟੀ ਦੀ ਜਿਹੜੀ ਕਾਉਂਸਲ ਵੂਮਨ ਮਰੀਐਲਾ ਪੌਂਸ, ਉਹਨੇ ਪੰਜ ਹਜ਼ਾਰ ਡਾਲਰ ਦਾ ਹੋਰ ਰਿਵਾਰਡ ਰੱਖਿਆ। ਸੋ ਕੁੱਲ ਮਿਲਾ ਕੇ ਹਥਿਆਰਿਆਂ ਨੂੰ ਅ, ਲੱਭਣ ਦੇ ਲਈ, ਗੋਲੀਕਾਂਡ ਨੂੰ ਅੰਜਾਮ ਦੇਣ ਵਾਲਿਆਂ ਨੂੰ ਫੜਾਉਣ ਦੇ ਵਿੱਚ ਮਦਦ ਕਰਨ ਵਾਲਿਆਂ ਦੇ ਲਈ ਹੁਣ ਬਾਉਂਟੀ ਜਿਹੜੀ ਉਹ ਪੱਚੀ ਹਜ਼ਾਰ ਡਾਲਰ ਤੱਕ ਪਹੁੰਚ ਚੁੱਕੀ ਆ। ਸ਼ੈਰਿਫ ਪੈਟਰਿਕ ਵਿਦਰੋ, ਅ, ਜਿਹੜੇ ਸੈਨ ਵਕੀਨ ਕਾਉਂਟੀ ਦੇ ਸ਼ੈਰਿਫ ਆਫਿਸ ਆ, ਉਹਨਾਂ ਨੇ ਅ, ਜਿਹੜਾ ਕਿਹਾ ਵੀ ਕਹਿੰਦਾ ਵੀ ਸਾਨੂੰ ਇਹ ਮਹਿਸੂਸ ਹੋ ਰਿਹਾ ਵੀ ਇੱਕ ਨਹੀਂ ਇੱਕ ਤੋਂ ਵੱਧ ਜਿਹੜੇ ਸ਼ੂਟਰ ਸੀਗੇ ਤੇ ਜਿਹੜੇ ਡਿਟੈਕਟਿਵਸ ਆ ਉਸ ਨੂੰ ਇਹ ਕਨਫਰਮ ਬਾਅਦ ਦੇ ਵਿੱਚ ਕਰਨਗੇ। ਇੱਕੀ ਸਾਲਾਂ ਦਾ ਅ, ਜਿਸ ਦੀ ਮੌਤ ਹੋਈ ਆ, ਅ, ਉਹਦਾ ਜਿਹੜਾ ਭਰਾ ਹੈ ਉਹ ਕਹਿ ਰਿਹਾ ਸੀਗਾ ਵੀ ਮੈਂ ਇਸ ਟਾਈਮ ਬਹੁਤ ਜ਼ਿਆਦਾ ਅਪਸੈਟ ਆ, ਮੇਰੇ ਭਰਾ ਦੀ ਮੌਤ ਮੇਰੇ ਬਾਹਾਂ ਦੇ ਵਿੱਚ ਜਿਹੜੀ ਉਹ ਅ, ਹੋਈ ਆ।
ਹੂੰ ਜੀ।
ਉਧਰ ਇੱਕ ਮਿਸਟਰ ਲੋਪੇਜ਼, ਉਹਨੇ ਕਿਹਾ ਵੀ ਨੌਂ ਸਾਲਾਂ ਦੀ ਜਿਹੜੀ ਬੱਚੀ ਆ ਉਹ ਇੰਜਰਡ ਦੇ ਵਿੱਚੋਂ ਸੀਗੀ, ਜਿਹਦੇ ਨੂੰ ਸੱਟ ਜਿਹੜੀ ਉਹ ਲੱਗੀ ਹੈ, ਪਰ ਕਹਿੰਦੇ ਵੀ ਰੱਬ ਦਾ ਸ਼ੁਕਰ ਆ ਵੀ ਉਹ ਸਰਵਾਈਵ ਕਰ ਗਈ ਆ ਤੇ ਇਸ ਅਸੌਲਟ ਦੇ ਵਿੱਚ ਉਹਦੇ ਸਿਰ ਦੇ ਵਿੱਚ ਗੋਲੀ ਜਿਹੜੀ ਉਹ ਲੱਗ ਗਈ ਸੀਗੀ। ਸੋ ਅ, ਇਹ ਅ, ਚੀਜ਼ਾਂ ਜਿਹੜੀਆਂ ਇਸ ਟਾਈਮ ਉੱਥੇ ਵਾਪਰ ਰਹੀਆਂ ਆ। ਅ, ਜਿਹੜੇ ਸਟਾਕਟਨ ਦੇ ਡਿਪਟੀ ਮੇਅਰ ਆ ਉਹ ਇੱਥੋਂ ਤੱਕ ਵੀ ਜਿਹੜੇ ਉਹ ਕਹਿ ਰਹੇ ਆ ਵੀ ਭਾਈ ਅ, ਜਿਹੜੇ ਸ਼ੂਟਰਸ ਆ ਉਹਨਾਂ ਨੂੰ ਸੰਬੋਧਨ ਕਰਦੇ ਹੋਏ ਕਹਿ ਰਹੇ ਆ ਆਪਣੇ ਆਪ ਨੂੰ ਅ, ਕਹਿੰਦੇ ਵੀ ਤੁਸੀਂ ਕਾਨੂੰਨ ਦੇ ਹਵਾਲੇ ਕਰ ਦਿਓ, ਨੇਬਰ ਨਾਲ ਗੱਲ ਕਰ ਲਓ, ਗਵਾਂਢੀ ਨਾਲ ਕਰ ਲਓ, ਪਰਿਵਾਰ ਨਾਲ ਕਰ ਲਓ, ਆਪਣੇ ਪੈਸਟਰ ਨਾਲ ਗੱਲ ਕਰ ਲਓ, ਪਰ ਆਪਣੇ ਆਪ ਨੂੰ ਤੁਸੀਂ ਜਿਹੜਾ ਆ ਇਸ ਅ, ਪੁਲਿਸ ਦੇ ਹਵਾਲੇ, ਅਧਿਕਾਰੀਆਂ ਦੇ ਹਵਾਲੇ ਜਿਹੜਾ ਉਹ ਕਰ ਦਿਓ, ਅੰਜਾਮ ਤੁਹਾਡਾ ਜਿਹੜਾ ਇਸ ਦੇ ਵਿੱਚ ਮਾੜਾ ਹੀ ਜਿਹੜਾ ਉਹ ਹੋਵੇਗਾ।
ਹੂੰ। ਹੂੰ।
ਸੋ ਬੜੀ ਮੰਦਭਾਗੀ ਘਟਨਾ ਅ, ਪ੍ਰਵੀਨ ਜੀ ਇਹ ਜਿਹੜੀ ਅ, ਵਾਪਰੀ ਆ, ਜਿਸ ਨੇ ਇੱਕ ਵਾਰੀ ਫੇਰ ਅ, ਅ, ਕਹਿ ਲਓ ਵੀ California ਦੇ ਨਾਲ ਨਾਲ ਪੂਰੇ ਅਮਰੀਕਾ ਨੂੰ ਹੀ ਹਿਲਾ ਕੇ ਰੱਖ ਦਿੱਤਾ ਆ।
ਜੀ ਬਿਲਕੁਲ। ਸੋ ਅ, ਕੇਕ ਕੱਟਣ ਦੀ ਉਦੋਂ ਤਿਆਰੀ ਵੀ ਕੀਤੀ ਜਾ ਰਹੀ ਸੀ ਜਦੋਂ ਇਹ ਮੰਦਭਾਗੀ ਘਟਨਾ ਵਾਪਰ ਗਈ ਹੈ, ਜਿਹਦੇ ਵਿੱਚ ਚਾਰ ਜਣਿਆਂ ਦੀ ਮੌਤ ਹੋ ਗਈ ਆ, ਤਿੰਨ ਬੱਚੇ ਨੇ, ਇੱਕ ਅਡਲਟ ਨੇ, ਜਿਵੇਂ ਰਾਜਕਰਨਵੀਰ ਸਿੰਘ ਜੀ ਨੇ ਦੱਸਿਆ ਹੀ ਆ।